ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ, ਦਸ਼ਮੇਸ਼ ਤਰਨਾ ਦਾ ਛਿਆਨਵੇਂ ਕਰੋੜੀ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ। ਇਹ ਭਾਈ ਸਾਹਿਬ ਦੇ ਨਾਲ ਅਸੀਂ ਅੱਜ ਗਏ ਸੀਗੇ। ਇਹ ਭਾਈ ਸਾਹਿਬ ਦੇ ਕਾਫੀ ਦੇਰ ਦੇ ਜੋ ਕਿਸੇ ਨੇ ਧੋਖਾਧੜੀ ਨਾਲ ਪੈਸੇ ਇਹਨਾਂ ਤੋਂ ਲਏ ਸੀਗੇ। ਅੱਜ ਦਸ਼ਮੇਸ਼ ਤਰਨਾ ਦਲ ਦੇ ਨੁਮਾਇੰਦੇ ਬਾਬਾ ਰਣਜੀਤ ਸਿੰਘ ਜੀ, ਇਹਨਾਂ ਦੇ ਨਾਲ ਅਸੀਂ ਜਾ ਕੇ ਆਏ ਭਾਈ। ਅੱਜ ਇਹਨਾਂ ਦੇ ਪੈਸੇ ਵਾਪਸ ਕੀਤੇ ਆ। ਬਾਕੀ ਇਹ ਭਾਈ ਸਾਹਿਬ ਆਪਣੀ ਜ਼ੁਬਾਨੀ ਦੱਸਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਪੈਸੇ ਪਿੰਡ ਬੱਗੇਕਾ ਤੋਂ ਜੋਗਿੰਦਰ ਸਿੰਘ ਵੈਦ, ਜੋ ਕਿ ਇੱਕ ਠੱਗੀ ਮੇ- ਮੇਰੇ ਘਰਦਿਆਂ ਨੂੰ ਦਵਾਈ ਦੇਣ ਦੇ ਲਾਲਚ 'ਚ ਆ ਕੇ ਮੈਂ ਠੀਕ ਕਰ ਦਿਆਂਗਾ, ਮੇਰੇ ਕੋਲ ਦਸ ਹਜ਼ਾਰ ਰੁਪਇਆ ਮਾਲਕ ਲੈ ਗਿਆ ਸੀ, ਠੱਗੀ ਮਾਰ ਗਈ ਯਾਨੀ, ਤੇ ਦੇਣ ਦਾ ਬਿਲਕੁਲ ਨਾਂ ਵੀ ਨਹੀਂ ਲੈ ਰਿਹਾ ਸੀ। ਮੈਂ ਬਹੁਤ ਪੁਲਿਸ ਕੋਲ ਗਿਆ, ਸਰਪੰਚਾਂ ਕੋਲ ਗਿਆ, ਸਭ ਕੋਲ, ਲੇਕਿਨ ਉਹਨੇ ਪੈਸੇ ਦੇਣ ਤੋਂ ਸਿਰਫ ਲਾਰੇ ਲਾਈ ਲਾਈ ਰੱਖਦਾ ਸੀ, ਮੈਂ ਦੇ ਦਾਂਗਾ ਪੈਸੇ, ਦੇ ਦਾਂਗਾ। ਲੇਕਿਨ ਮੈਂ ਦਸ਼ਮੇਸ਼ ਤਰਨਾ ਦਲ ਦਾ, ਇਹਨਾਂ ਸਿੰਘ ਸਾਹਿਬਾਨਾਂ ਦਾ, ਸਾਜੀ ਨਵਾਜੀ ਪੈਰੀ ਸਾਧ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੇਰੇ ਪੈਸੇ ਅੱਜ ਦਵਾ ਕੇ ਦਵਾ ਕੇ ਮੇਰੇ ਅਕਾਊਂਟ 'ਚ ਪਾ ਦਿੱਤੇ। ਸ੍ਰੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।